आओ जरा दिखाओ, ये गुलाब जामुन को ढकना जरूरी नहीं होता जो इतना रखा हुआ है। कहाँ कहाँ जाती है मिठाई इतनी, किस किस शहर में जाती है?
ये पता नहीं, ये पंजाब में चलती है।
पंजाब में चलती है। तुम क्या करते हो यहाँ?
और यही देखा बाजी करते।
देखा बाजी करते हो। अच्छा, साफ सफाई का जरा भी नहीं ध्यान रखते। बाहर देखा गटर के वो ओपन ही है सारा आपके पास। इधर देखो, बंद कर पनीर का फोन कर। एक ही है ये क्या? तेरे को नहीं पता पनीर है क्या, खोआ है क्या है? पनीर है। लो पनीर का सैंपल।
ताजी वो
आ पनीर है?
ਨਹੀਂ ਨਹੀਂ, ਉਹ ਖੋਆ।
ਮਾਲਕ ਨੂੰ ਬੁਲਾ ਲਾ ਆਪਣੇ ਨੂੰ।
ਉਹਨੂੰ ਬੁਲਾਓ, ਆਪਣੇ ਨੂੰ ਮਾਲਕ ਨੂੰ ਬੁਲਾਓ।
ਮਾਲਕ ਕੋ ਬੁਲਾਓ।
ਬੁਲਾ ਜਾ ਕੇ ਸਕੂਟਰ ਤੇ ਜਾ ਕੇ ਲੈ ਬੁਲਾਓ।
ਇਹ ਜਿਹੜਾ ਖੋਇਆ ਜਾਂ ਕੀ ਹੈ, ਮਨੀਸ਼ ਦਾ ਸੈਂਪਲ ਲਓ ਜੋ ਵੀ ਹੈ। ਕਹਿੰਦਾ ਦੇਖੋ ਕੀ ਹੈ ਕਹਿੰਦਾ।
ਠੀਕ ਹੈ ਜੀ।
ਕੋਈ ਢੱਕਣ ਦਾ ਜ਼ਰੂਰੀ ਨਹੀਂ ਸਮਝਦੇ ਲੋਕ, ਜ- ਕੱਪੜਾ ਹੀ ਜਾਲੀ ਦੇ ਦਿੰਦੇ ਉੱਪਰ। ਲੋ ਆ ਕੋਈ ਚੀਜ਼ ਕਵਰਡ ਨਹੀਂ ਹੈਗੀ ਇਹਨਾਂ ਦੀ।
ਚਲੋ ਚਲੋ ਬਈ। ਉਹ ਰਸਗੁੱਲੇ ਦੇਖ, ਰਸਗੁੱਲੇ ਉਹ ਜਿਹੇ ਚਿੱਟੇ ਜਿਹੇ।
ਮਨੀਸ਼, ਆਹ ਦੇਖੋ
ਆ
ਰਬੜੀ ਹੈ, ਕੀ ਹੈ?
ਉਹ ਆ ਜੀ।
ਹੈ ਖੋਆ ਹੈ?
ਉਹ ਮਾਰੇ ਤੁਸੀਂ ਤਾਂ।
ਦੇਖੋ ਹਾਲਾਤ ਦੇਖੋ ਤੁਸੀਂ, ਲੋਕੀ ਚਾਵਾਂ ਨਾਲ ਮਠਿਆਈ ਖਾਂਦੇ ਆ ਇਹ। ਔਰ ਕੋਈ ਆ ਆ ਕੀ ਹੈ? ਕਲਰ ਦੇਖੋ, ਕਲਰ ਦਾ ਕੋਈ ਹਿਸਾਬ ਹੀ ਨਹੀਂ ਹੈਗਾ। ਇਹ ਉਹੀ ਚਮਚਮ ਆ ਜਿਹੜੀ ਹੈ ਅਨਸੇਫ ਆਈ ਆ ਪਿੱਛੇ ਜੇ, ਇਹੋ ਜਿਹੀ ਆ ਹੈ। ਇਹ ਗਈ ਆ ਉੱਥੇ ਸਰਦਾਰ ਦੇ। ਕਲਰ ਦਾ ਇਸਤੇਮਾਲ ਕਿੱਦਾਂ ਕਰ ਰਹੇ ਹੈ ਇਹ ਜਿਹੜੇ ਰੰਗ ਵਾਲਾ ਖਾਣ ਖਾਂਦੇ ਆ ਨਾ, ਉਹ ਵੀ ਥੋੜਾ ਧਿਆਨ ਦੇਣ ਪਈ। ਪਿੱਛੇ ਜੇ ਅਸੀਂ ਇੱਕ ਸੈਂਪਲ ਭਰਿਆ ਚਮਚਮ ਦਾ, ਇਹ ਵਾਲਾ ਹੀ ਆ ਜਿਹੜਾ, ਉਹ ਅਨਸੇਫ ਆਇਆ, ਭਰਿਆ ਵੀ ਹੁਸ਼ਿਆਰਪੁਰ ਆ। ਮਤਲਬ ਉਹ ਉਹ ਜ਼ਹਿਰ, ਮਤਲਬ ਹੈਜ਼ਰਡਸ ਆ, ਖਤਰਨਾਕ ਆ। ਲੋਕੀ ਖਾਣ ਵਾਲੇ ਵੀ ਸੋਚਣ ਨਾ ਵੀ ਯਾਰ ਇਦਾਂ ਦੀ ਚੀਜ਼ ਲ- ਨਹੀਂ ਖਰੀਦਣੀ। ਅਸੀਂ ਇਕੱਲੇ ਕੀ ਕਰ ਸਕਦੇ ਹਾਂ ਜਦੋਂ ਖਰੀਦਣ ਲੋਕੀ ਖਾਣ ਵਾਲੇ ਵੀ ਥੋੜਾ ਸੋਚਣ ਵਿਚਾਰਨ ਇਹਨਾਂ ਗੱਲਾਂ ਨੂੰ। ਜੇ ਕੋਈ ਫੂਡ ਸੇਫਟੀ ਟੀਮ ਕੱਲੀ ਕੁਛ ਸਾਰਾ ਕੁਝ ਠੀਕ ਕਰ ਲੂ। ਅੱਜ ਤਾਂ ਇੱਥੇ ਖੜੇ ਆ ਵੀ ਹਰ ਬੰਦੇ ਨੂੰ ਆਪਣੇ ਸਰੀਰ ਦਾ ਆਪ ਫਿਕਰ ਕਰਨਾ ਪਊਗਾ। ਜਿਹੜਾ ਇਦਾਂ ਦੀ ਮਠਿਆਈ ਜਿਹਦਾ ਕੋਈ ਕਵਰ ਨਹੀਂ, ਕੋਈ ਢੱਕਿਆ ਨਹੀਂ, ਕੋਈ ਜਾਲੀਆਂ ਹੀ ਦੇ ਦਿੰਦਾ ਕੱਪੜੇ ਦੀਆਂ। ਅੱਜ ਅਸੀਂ ਛੇ ਵਜੇ ਆ ਲਗਭਗ, ਮੇਰਾ ਖਿਆਲ ਆ ਛੇ ਵਜੇ ਪਹੁੰਚ ਗਏ ਇੱਥੇ। ਔਰ ਇਹਨੇ ਪੂਰੇ ਪੰਜਾਬ 'ਚ ਮਠਿਆਈ ਸਪਲਾਈ ਕਰਦਾ, ਪਤਾ ਨਹੀਂ ਕਿੱਥੇ ਕਿੱਥੇ ਪਤਾ ਲੱਗਾ, ਇਨਫੋਰਮੇਸ਼ਨ ਆ, ਇਨਪੁਟ ਮਿਲੀ ਆ ਵੀ ਇਹ ਇਹ ਬੰਦਾ ਮਠਿਆਈ ਜਿਹੜੀ ਬੜੀ ਜਗ੍ਹਾ ਤੇ ਸਪਲਾਈ ਕਰਦੇ। ਵੱਡਾ ਕੰਮ ਕਰਨ ਦਾ ਮਤਲਬ ਇਹ ਥੋੜਾ ਵੀ ਮਿਆਰ ਹੀ ਨਹੀਂ ਕੋਈ ਰੱਖਣਾ।
ਆਹ ਫਰਸ਼ ਦੇਖੋ ਤੁਸੀਂ, ਇਹ ਫਰਸ਼ ਜਿਹੜਾ ਇਹ ਕਦੀ ਸਾਫ਼ ਹੋ ਸਕਦਾ, ਕਲੀਨ? ਮਤਲਬ ਜਿਸ ਜੇ ਤੋਂ ਇੰਨਾ ਇਹ ਪੈਸਾ ਕਮਾਉਂਦੇ ਯੂਨਿਟ ਤੋਂ ਲੋਕ, ਉਸ ਯੂਨਿਟ ਤੇ ਕਿਉਂ ਨਹੀਂ ਪੈਸਾ ਖਰਚਦੇ? ਸਾਫ਼ ਸਫਾਈ ਵੱਲ ਕਿਉਂ ਨਹੀਂ? ਕਿੰਨਾ ਖਰਚਾ ਹੋ ਜਾਣਾ, ਉੱਧਰ ਧਿਆਨ ਨਹੀਂ ਦੇਣਾ। ਆਹ ਦੇਖੋ, ਅਜੇ ਉਹ ਤੁਸੀਂ ਦੇਖੀਏ ਪੈਕਡ ਆ ਜਿਹੜੀ ਜਾਣੀ ਆ ਮਠਿਆਈ, ਇਹ ਸਾਰੀ ਇਹ ਮਠਿਆਈ ਹੈ ਦਿਖਾਉਣੇ ਜਿਹੜੀ, ਇਹ ਸਾਰੇ ਪੰਜਾਬ 'ਚ ਸਪਲਾਈ ਹੋ ਗਈ ਹੈ।
ਇਹ ਡਰੈਸ
ਜਿਹੜੀ ਇਹ ਤੁਹਾਨੂੰ ਤੁਹਾਡੇ ਸ਼ਹਿਰਾਂ 'ਚ ਜਿਹੜੀ ਵਿਕਣੀ ਆ, ਤੁਸੀਂ ਖਰੀਦਣੀ ਆ ਡੱਬੇ, ਉਹ ਇਹ ਤੁਹਾਨੂੰ ਦਿਖਾ ਰਹੇ ਆ ਵੀ ਇਹ ਐਦਾਂ ਦੇ ਹਾਲਾਤਾਂ 'ਚ ਬਣੀ ਹੋਈ ਹੈ। ਤੁਹਾਨੂੰ ਅਸਲ ਵਿੱਚ ਜਿਹੜੀ ਚੀਜ਼ ਕਈ ਵਾਰੀ ਹੁੰਦਾ ਵੀ ਕੇਕ ਤੁਸੀਂ ਲੈ ਜਾਂਦੇ ਹੋ ਘਰੇ, ਮਠਿਆਈ ਘਰੇ ਲੈ ਜਾਂਦੇ ਹੋ, ਪਰ ਉਹ ਕਿਹਨਾਂ ਹਾਲਾਤਾਂ 'ਚ ਬਣੀ ਆ, ਉਹ ਵੀ ਤੁਹਾਨੂੰ ਥੋੜਾ ਅਸੀਂ ਅਵੇਅਰ ਕਰਾਉਣਾ ਚਾਹੁੰਦੇ ਆ।
ਇਹ ਮਾਰਕਾ ਕਿਹੜਾ ਲਾਇਆ ਸਰ ਉੱਪਰ? ਕੋਈ ਹੈ ਇਹਦਾ ਵੀ I S mark?
ਨਹੀਂ, ਸਪੈਸ਼ਲ ਆ, ਸਪੈਸ਼ਲ ਹੀ ਹੁੰਦੇ ਸਾਰੇ ਇਹ। ਪਨੀਰ ਵੀ ਸਪੈਸ਼ਲ, ਰਸਗੁੱਲੇ ਵੀ ਸਪੈਸ਼ਲ ਇਹਨਾਂ ਦੇ, ਚਮਚਮ ਵੀ ਸਪੈਸ਼ਲ। ਇਹ ਮਠਿਆਈ ਖਾਂਦੇ ਹੋ, ਇਹ ਦੇਖ ਰਹੇ ਹੋ ਤੁਸੀਂ ਇਹਨੂੰ, ਜਿਹੜੇ ਵਰਕਰ ਆ ਉਹ ਕਿੱਦਾਂ ਸੁੱਤੇ ਹੋ ਆ, ਕਿਸੇ ਨੂੰ ਕੋਈ ਫਿਕਰ ਨਹੀਂ। ਇਹ ਚ ਚੂਹੇ ਘੁੰਮਣ, ਇਹ ਚ ਕੀ ਕੀ ਆ, ਮੱਖੀਆਂ ਮਰੀਆਂ ਆ, ਮਤਲਬ ਆ ਆ ਮੱਖੀਆਂ ਮਰੀਆਂ ਆ, ਕੋਈ ਕਵਰਡ ਨਹੀਂ ਹੈਗਾ ਢੱਕਿਆ ਇੱਕ ਵੀ। ਤੁਹਾਨੂੰ ਕੋਈ ਕੰ- ਲੱਗ- ਲੱਗਦਾ ਟੱਬ ਜਿਹੜਾ ਸਵੀਟ ਦਾ ਢੱਕਿਆ ਹੋਇਆ? ਨਹੀਂ। ਮੈਂ ਤਿਲਕ ਰਿਹਾ, ਮੈਂ ਤਿਲਕ ਜਿੱਥੇ ਮਠਿਆਈ ਬਣ ਰਹੀ ਤਿਲਕ ਰਿਹਾ, ਮਤਲਬ ਸਲਿੱਪਰੀ ਹੈ ਨਾਲ। ਆਹ ਦੇਖੋ ਟੱਬਾਂ 'ਚ ਜਿਹੜੀ ਤੁਸੀਂ ਇਹ ਕਿੱਦਾਂ ਇਹ ਸੇਫ ਹੈ, ਯੂਨਿਟ ਕਿੱਦਾਂ ਦਾ ਇਹ ਆ, ਇਹ ਹਾਈਜੀਨ ਦਾ ਕੋਈ ਛਿੱਕੇ ਟੰਗੀ ਹੋਈ ਹਾਈਜੀਨ ਇਹਨਾਂ ਨੇ। ਆਹ ਦੇਖੋ ਉੱਲੀ ਲੱਗੀ ਹੋਈ ਆ, ਮੋਲਡ ਹੈ ਤੇ ਕੋਈ ਆ ਆ ਆ ਸਾਰਾ ਕੁਝ ਦਿਖਾ ਦਿਓ ਲੋਕਾਂ ਨੂੰ, ਜਿਹੜੇ ਮਠਿਆਈ ਖਾਂਦੇ ਉਹਨਾਂ ਨੂੰ ਦਿਖਾ ਦਿਓ ਵੀ ਆਹ ਹਾਲਾਤ ਹੈ। ਦੇਖੋ ਮੱਖੀਆਂ ਮਰੀਆਂ ਆ, ਮਤਲਬ ਜਿੱਥੇ ਸਾਫ਼ ਸਫਾਈ ਦਾ ਤਾਂ ਕੋਈ ਧਿਆਨ ਹੀ ਨਹੀਂ ਹੈਗਾ।
ਕਿੰਨਾ ਗੰਦ ਹੈ ਜੀ।
ਆਹ ਦੇਖੋ, ਇਹ ਨਿੱਕੀਆਂ ਗੁਲਾਬ ਜਾਮਣਾਂ ਜਿਹੜੀਆਂ ਨੇ ਵਿੱਚ ਰੱਖੀਆਂ ਹੋਈਆਂ। ਮਤਲਬ ਤੁਹਾਨੂੰ ਲੱਗ ਰਿਹਾ ਇੰਨੀ ਮਠਿਆਈ ਹੈ, ਪਰ ਕੋਈ ਇਹਦੀ ਸਿਕਿਉਰਿਟੀ ਕੋਈ ਅਹ, ਇਸ ਮਾਲਕ ਨੂੰ ਇਹ ਨਹੀਂ ਪਤਾ ਵੀ ਇਹਦੀ ਇਹਦੀ ਯਾਰ ਕੋਈ ਚੀਜ਼ ਵਿੱਚ ਸੁੱਟੀ ਜਾਵੇ ਤੁਹਾਡੀ ਕੋਈ ਤੇ ਕੱਲ ਨੂੰ ਤੇਰੀ ਬਦਨਾਮੀ ਹੋ ਜਾਏ। ਆਫਟਰ ਆਲ ਯਾਰ ਤੁਸੀਂ ਇੰਨਾ ਕਮਾਈ ਕਰਦੇ ਆ, ਉਹਦੇ ਤੇ ਖਰਚਾ ਨਹੀਂ, ਇਹਦੀ ਸਿਕਿਉਰਿਟੀ, ਸੇਫਟੀ ਤੇ ਹਾਈਜੀਨ ਤੇ ਕੋਈ ਖਰਚਾ ਨਹੀਂ ਕਰਨਾ। ਮੱਖੀਆਂ ਮਰੀਆਂ ਆ, ਮੱਖੀਆਂ ਮਰੀਆਂ, ਆਹ ਦੇਖੋ ਮੱਖੀਆਂ ਦਿਖਾ ਲਓ, ਆਹ ਆਹ ਸਾਰੇ ਦਿਖਾ ਲਓ ਮੱਖੀਆਂ, ਆਹ ਮੱਖੀਆਂ ਹੀ ਮੱਖੀਆਂ ਆ, ਬਹੁਤ।
ਆਹ ਦੇਖੋ ਬੱਚੇ ਜੀ, ਮੱਖੀਆਂ ਮਰੀਆਂ।
ਆਹ ਕਲਰ ਦੇਖੋ, ਕੋਈ ਕਲਰ ਦਾ ਮਠਿਆਈ ਦਾ ਕੰਮ ਤੁਸੀਂ ਸਫਾਈ ਹੋ ਜੇ ਕੋਈ ਵਿੱਚ ਸੁੱਟ ਜਾਏ ਤੁਹਾਡੇ ਟੱਬਾਂ 'ਚ, ਕੋਈ ਹੈ ਬਾਹਰ ਰਾਖੀ ਹੈ ਕੋਈ ਉਹਦੀ ਸਿਕਿਉਰਿਟੀ?
ਚੂਹੇ ਫਿਰੀ ਜਾਣ, ਤੁਹਾਨੂੰ ਪਤਾ ਹੈ ਕੁਛ?
ਇੱਥੇ ਤੰਬਾਕੂ ਤੰਬੂਕੂ ਟਾਈ ਪਿਆ ਨਾਲ।
ਲਵਲੀ ਸਵੀਟ ਸ਼ਾਪ, ਪੰਜਾਬੀ ਭਾਜੀ ਲੱਡੂ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ। ਇਹ ਜੀ ਇਹ ਜਾਨੀ ਬ- ਬਣ ਰਹੀ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ, ਪਧਾਸ ਚੌਂਕ, ਬ- ਪਧਾਸ ਚੌਂਕ, ਬੇਗੋਵਾਲ ਦਾ ਭੁਲੱਥ, ਮੋਬਾਈਲ ਨੰਬਰ ਆ। ਮਤਲਬ ਬ੍ਰਾਂਡ ਸਾਰੇ ਇੱਥੇ ਅਵੇਲੇਬਲ ਆ। ਆ ਕੀ ਆ? ਇਹ ਹੈਗੀ ਜੀ ਮੈਮੋਰੇਬਲ ਸੈਲੀਬ੍ਰੇਸ਼ਨ ਜਾਮਣ। ਹਾਂ, ਇਹਦੇ ਤੇ ਲਵਲੀ ਤੇ ਕੀ ਹੈ? ਇਹ ਵੀ ਉਹੀ ਆ, ਉਹੀ ਗੁਰਵਿੰਦਰ ਸਿੰਘ ਚੀਮਾ, ਪਦਾਸ ਚੌਂਕ, ਬੇਗੋਵਾਲ। ਜਾਨੀ ਬੇਗੋਵਾਲ ਜਿਹੜੇ ਮਠਿਆਈ ਇਹ ਖਰੀਦਣੀ ਆ, ਉਹਨਾਂ ਨੂੰ ਦੱਸ ਰਹੇ ਪਏ ਜਿਹੜੇ ਤੁਸੀਂ ਆਹ ਡੱਬਾ ਪੇ ਇਹ ਐਡਰੈਸ ਲਿਖਿਆ ਆ ਸਾਡੇ ਵਿੱਚ ਉੱਪਰ, ਪ੍ਰੋਪਰਾਈਟਰ ਗੁਰਵਿੰਦਰ ਸਿੰਘ ਚੀਮਾ ਜੋ ਇੱਥੇ ਲਿਖਿਆ ਹੋਇਆ, ਬ- ਪਦਾਸ ਪਦਸ ਚੌਂਕ ਆ ਜਾਂ ਪਦਾਸ ਚੌਂਕ ਹੈ, ਬੇਗੋਵਾਲ, ਤਹਿਸੀਲ ਭੁਲੱਥ, ਮੋਬਾਈਲ ਨੰਬਰ ਲਿਖਿਆ। ਮਤਲਬ ਜਿਹੜੇ ਇਹ ਡੱਬਾ ਕਈ ਵਿਚਾਰੇ ਖਾਂਦੇ ਹੋਣ, ਉਹਨਾਂ ਨੂੰ ਦੱਸਿਆ ਵੀ ਇਹ ਜਿਹੜੀ ਤੁਸੀਂ ਮਠਿਆਈ ਖਾ ਰਹੇ ਹੋ, ਉਹ ਇੱਥੋਂ ਬਣ ਰਹੀ ਆ, ਇੱਥੋਂ ਐਦਾਂ ਦੇ ਹਾਲਾਤਾਂ 'ਚ ਬਣੀ ਆ, ਦੇਖ ਲਓ ਜਰਾ।
ਡੱਬਿਆਂ ਦੇ ਕੱਛੇ ਪਾਏ ਸੁੱਕਣੇ ਆ।
ਉਹ ਦੇਖੋ ਉੱਪਰ ਜੀ ਸਰ, ਉਹ ਉੱਪਰ ਵੀ ਦੇਖਿਓ ਜੀ, ਆਹ ਆਹ
ਤੰਬਾਕੂ ਦੀਆਂ ਪੂੜੀਆਂ ਇੱਧਰ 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 ਅੰਦਰ ਆ
ਆਹ ਦੇਖੋ ਤਾਂ
ਦੇਖੋ ਦੇ ਉੱਪਰ ਜੀ।
ਡੱਬਿਆਂ ਦੇ ਉੱਤੇ ਇੱਧਰ ਤੰਬਾਕੂ ਦੀਆਂ ਪੂੜੀਆਂ ਡਿੱਗੀਆਂ।
ਆਹ ਡੱਬੇ ਆ ਤੇ ਆ ਪਤਾ ਛਾਪ, ਆਹਾ ਆ ਪਤਾ ਛਾਪ। ਜਾਨੀ ਕਈ ਬੰਦੇ ਤੰਬਾਕੂ ਦੇ ਨੇੜੇ ਨਹੀਂ ਜਾਂਦੇ ਵਿਚਾਰੇ, ਉਹ ਮਠਿਆਈ ਖਾਣੀ ਇਹਨਾਂ ਨੇ ਇਹਦੀ।
ਹਾਂ, ਇੱਥੇ ਗੁਟਕਾ, ਇੱਥੇ ਗੁਟਕਾ ਵੇਖੋ ਮਾਰੀ ਜਾਂਦੇ।
ਆਹ ਤਾਂ ਥੁੱਕ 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 ਕੇ ਕੀਤਾ, ਸਪਿਟ ਕੀਤਾ ਆਹ ਸਾਰਾ।
ਉਹ ਸੰਨੀ, ਉਹ ਦਿਖਾ ਦੀ, ਉਹ ਕੱਛੇ ਪਾਏ ਸੁੱਕਣੇ ਉਹਦੇ ਉੱਤੇ।
ਆਹ ਤਾਂ ਆਹ
ਆ ਇਹਨਾਂ ਡੱਬਿਆਂ 'ਚ ਜਾਂਦੀ ਮਠਿਆਈ।
ਆਹ ਤਾਂ ਹੁਣ ਢੱਕੇ ਆ ਇਹਨਾਂ ਨੇ ਜੀ।
ਆਹ ਤਾਂ ਸਫਾਈ ਦੇਖ ਲਓ।
ਇਹ ਤੇ ਆਨਨ ਫਾਨਨ ਚ ਕੀਤੀ।
ਨਹੀਂ ਨਹੀਂ, ਆ ਹੁਣ ਢੱਕੇ ਆ, ਪਹਿਲਾਂ ਤਾਂ ਢੱਕੇ ਨਹੀਂ ਸੀ। ਮੈਂ ਜਦੋਂ ਆਇਆ ਢੱਕੇ ਹੁਣੇ।
ਆ ਵੀ ਡੱਕੇ ਆ ਵੀ ਹੁਣੇ ਡੱਕੇ ਹੋਣੇ ਜੀ, ਆਨਨ ਫਾਨਨ ਚ ਹੀ ਆਏ।
ਤਾਂ ਹੁਣੇ ਢੱਕੇ ਆ ਨਾ ਇੱਧਰ, ਫਟਾਫਟ ਢੱਕਦੇ ਇਹਨਾਂ ਨੇ। ਆਹ ਦੇਖੋ ਨਾ, ਮੱਖੀਆਂ ਮਰੀਆਂ। ਕੋਈ ਹੈ ਮਿਆਰ ਕੋਈ? ਇਹ ਲੋਕਾਂ ਨੇ ਖਾਣੀ ਹੈ ਇਹ ਮਠਿਆਈ ਦਾ। ਇਦਾਂ ਦੇ ਹਾਲਾਤ, ਖਾਈ ਜਾਓ, ਖਾਈ ਜਾਓ, ਆਪੇ ਲੋਕ ਖਾਂਦੇ ਆ ਜਿਹੜੇ ਖਾਣ। ਕਿਸੇ ਵੀ ਟੱਬ ਨੂੰ ਕੋਈ ਢੱਕਿਆ ਹੋਇਆ ਨਹੀਂ ਕਿਤੇ ਵੀ ਤੁਸੀਂ ਦੇਖੋ, ਔਰ ਸਾਰੇ ਬੰਦੇ ਸੁੱਤੇ ਹੋ ਆ। ਇਹ ਜਿਹੜਾ ਇਹ ਜਿੱਥੇ ਤੁਹਾਨੂੰ ਹਾਲ ਹਾਲ ਲੱਗ ਰਿਹਾ ਜਿਹਦੇ ਚ ਮਠਿਆਈ ਪਈ ਆ, ਇੱਥੇ ਕੁਝ ਵੀ ਸੁੱਟ ਜਾਏ ਕੋਈ, ਕੁਛ ਕਰ ਜਾਏ, ਕੋਈ ਸਿਕਿਉਰਿਟੀ ਦਾ ਕੋਈ ਨਹੀਂ ਹੈਗਾ। ਕੱਲ ਨੂੰ ਇਹਨਾਂ ਦੀ ਆਪਣੀ ਬਦਨਾਮੀ ਹੋ ਜਾਏ, ਬੰਦੇ ਖਾ ਲੈਣ ਕੁਛ, ਕੋਈ ਖਤਰ, ਕੋਈ ਗੱਲ ਘਟਨਾ ਮਾੜੀਆਂ ਵਾਪਰ ਜਾਣ, ਤਾਂ ਜਵਾਬ ਕਿਹਦਾ ਆ?
ਜਿਹੜੇ ਸਰ ਮਠਿਆਈ ਖਾਂਦੇ ਆ ਸ਼ੌਕੀਨ।
ਜਿਹੜੇ ਬੰਦਾ ਮਾਲਕ ਹੈ, ਕਿ ਉਹਨੂੰ ਇਹ ਨਹੀਂ ਚਾਹੀਦਾ ਵੀ ਉਹ ਬੰਦਾ ਇੰਨਾ ਇਹਨਾਂ ਤੇ ਸੁੱਟਿਆ ਹੋਇਆ, ਪ੍ਰਵਾਸੀ ਭਾਰਤੀ ਸਾਰੇ ਆ ਸੁੱਤੇ ਪਏ ਅੰਦਰ, ਸਾਰੇ ਸੁੱਤੇ ਹੋ।
ਜਿਹੜੇ ਮਠਿਆਈ ਖਾਣ ਦੇ ਸ਼ੌਕੀਨ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮਠਿਆਈ ਖਾਣ ਦੇ ਸ਼ੌਕੀਨ ਯਾਰ ਥੋੜੇ ਸੰਭਲ ਜਾਓ, ਜਾਗੋ ਗ੍ਰਾਹਕ ਜਾਗੋ, ਆਪਣੇ ਸਰੀਰ ਬਾਰੇ ਆਪ ਚਿੰਤਾ ਕਰੋ। ਇਹ ਤਾਂ ਬੈਠੇ ਲੋਕ ਜੋ ਤੁਹਾਨੂੰ ਦੇਣ ਵਾਸਤੇ ਕਿੱਦਾਂ ਦਾ ਮਿਆਰੀ ਚੀਜ਼ਾਂ ਆ, ਤੁਸੀਂ ਆਪਣੀ ਸਿਹਤ ਬਾਰੇ ਇੱਥੇ ਤਾਂ ਹੁਣ ਮੈਂ ਤਾਂ ਕਹੂੰ ਵਾਰਿਸ ਸ਼ਾਹ ਨੇ ਕਲਮ ਰੱਖਤੀ ਵੀ ਹੁਣ ਕੀ ਲਿਖਾਂ ਇੱਥੇ ਮੈਂ ਹੋਰ ਇੱਥੇ ਕੀ ਕਹਾਂ। ਮੈਨੂੰ ਕੋਈ ਪੁੱਛਦਾ ਵੀ ਕੀ ਤੁਹਾਨੂੰ ਲੱਗਦਾ ਜਦੋਂ ਦੇਖਦੇ ਵੀ ਕਿਤੇ ਮੈਕਸਿਮਮ ਕੀ ਗੰਦ ਦੇਖਿਆ, ਮਤਲਬ ਜਿੱਦਾਂ ਗੰਦੇ ਹਾਲਾਤਾਂ 'ਚ ਕੀ ਦੇਖਿਆ, ਮੈਂ ਕਿਹਾ ਯਾਰ ਆਪਾਂ ਤਾਂ ਇਹ ਦੇਖਿਆ ਵੀ ਜਦੋਂ ਅਗਲੀ ਵਾਰ ਜਾਈਦਾ ਵੀ ਇਹ ਤਾਂ ਪਿਛਲਿਆਂ ਨੂੰ ਵੀ ਸਾਰਿਆਂ ਨੂੰ ਕੱਟ ਗਿਆ। ਤੇ ਜਦੋਂ ਜਾਈਦਾ ਅਗਲਾ ਲੱਗਦਾ ਵੀ ਆਹ ਅਖੀਰ ਹੈ, ਜਦੋਂ ਇਹ ਤੋਂ ਬਾਅਦ ਅੱਗੇ ਜਾਈਦਾ ਲੱਗਦਾ ਨਹੀਂ ਯਾਰ ਆਹ ਅਖੀਰ ਹੈ, ਉਹ ਅਖੀਰ ਹੀ ਨਹੀਂ ਆਉਂਦੀ ਕਿਤੇ, ਕੋਈ ਲਿਮਟ ਹੀ ਨਹੀਂ ਹੈਗੀ, ਕੋਈ ਫੂਡ ਦਾ ਮਿਆਰ ਆ। ਮੈਂ ਕਹਿੰਦਾ ਵਿਦੇਸ਼ਾਂ ਦੀਆਂ ਗੱਲਾਂ ਕਰਦੇ ਆ, ਫੋਰਨ ਦੀਆਂ, ਆਹ ਫੂਡ ਸੇਫਟੀ ਉਹ ਜਦੋਂ ਫੋਰਨ ਵਾਲੇ ਦੇਖਣਗੇ ਕਹਿਣਗੇ ਯਾਰ ਆਹ ਸਟੈਂਡਰਡ ਆ ਫੂਡ ਦਾ ਤੁਹਾਡਾ। ਇਹਨਾਂ ਲੋਕਾਂ ਨੂੰ ਚਾਹੀਦਾ ਬੰਦੇ, ਸਾਨੂੰ ਤਾਂ ਪਤਾ ਹੀ ਨਹੀਂ ਏਡਾ ਵੱਡਾ ਯੂਨਿਟ ਰਨ ਕਰ ਰਹੇ ਆ। ਕਿਸ਼ੋਰ ਜੀ, ਥੋੜਾ ਜਿਹਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਮਿੰਟ। ਤੁਸੀਂ ਇਹ ਜਿਹੜਾ ਤੁਹਾਡੇ ਅਸੀਂ ਵਿਜ਼ਿਟ ਕੀਤਾ ਨਾ, ਅੰਦਰ ਆਏ ਆ, ਤੇ ਪਹਿਲੀ ਤਾਂ ਗੱਲ ਆ ਕੋਈ ਬੰਦਾ ਨਹੀਂ ਸੀ ਇੱਥੇ ਜਾਗਦਾ। ਮਠਿਆਈ 'ਚ ਜੇ ਕੋਈ ਗੇਟ ਦੇ ਉੱਤੋਂ ਵੀ ਇਦਾਂ ਕੋਈ ਜ਼ਹਿਰ ਸੁੱਟ ਜਾਏ, ਕੁਛ ਸੁੱਟ ਜਾਏ, ਤੁਹਾਡਾ ਕੋਈ ਕਵਰਡ ਨਹੀਂ ਰਸਗੁੱਲੇ ਗੁਲਾਬੀਆਂ, ਇੱਕ ਵੀ ਟੱਬ ਜਿਹੜਾ ਕੰਟੇਨਰ ਕਵਰਡ ਨਹੀਂ ਹੈਗਾ। ਇੱਕ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਜਿਹੜੀ ਚੀਜ਼ਾਂ ਅਸੀਂ ਲਾਈਵ ਦੇਖੀਆਂ, ਆਹ ਤਮਾਕੂ ਇਹਨਾਂ ਨੇ ਇੱਥੇ ਥੁੱਕੀ ਜਾਂਦੇ ਬੰਦੇ, ਆਹ ਦੇਖਿਓ ਜਰਾ, ਆਹ ਪਿੱਛੇ ਹਟੋ ਜਰਾ, ਆਹ ਦੇਖਿਓ, ਆਹ ਹਾਂ, ਇਹ ਇਹ ਕੋਈ ਫੂਡ ਦਾ ਸਟੈਂਡਰਡ ਹੈਗਾ? ਆਪਾਂ ਐਡਾ ਵੱਡਾ ਕੰਮ ਕਰ ਰਹੇ ਹਾਂ, ਕੁਛ ਵੀ ਨਹੀਂ ਧਿਆਨ ਦੇ ਦੀ ਸਾਫ਼ ਸਫਾਈ ਵੱਲ ਧਿਆਨ ਦੇ ਦਿੰਦੇ। ਕੋਈ ਵੱਡਾ ਗੱਲ ਨਹੀਂ ਸੀਗੀ। ਫੂਡ ਸੇਫਟੀ ਵਾਲੇ ਟੀਮ ਅੱਜ ਪਹਿਲੀ ਵਾਰੀ ਆਈ ਆ, ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਤਾਂ ਇਨਫੋਰਮੇਸ਼ਨ ਦਿੱਤੀ ਹੈ ਵੀ ਦੇਖੋ ਜਰਾ ਜਾ ਕੇ ਮਠਿਆਈ। ਫਿਰ ਤੁਹਾਡੇ ਭੁਲੱਥ ਵੀ ਡੱਬੇ ਇੱਥੇ ਆ, ਡੱਬੇ ਤੁਹਾਡੇ ਕੋਲ ਆ ਉਹ ਸਵੀਟ ਸ਼ਾਪ ਦੇ, ਲਵਲੀ ਦੇ, ਫਿਰ ਤੁਹਾਡੇ ਕੋਲ ਆਰ ਐਸ ਦੇ ਵੀ ਆ, ਫਿਰ ਸੈਂਡਵਿਚ ਜਾਣੇ ਆ। ਮੱਖੀਆਂ ਬਹੁਤ ਮਰੀਆਂ ਹੋਈਆਂ ਆ। ਆ ਜਾਓ, ਆ ਜਾਓ, ਦਿਖਾਈਏ, ਆ ਜਾਓ, ਮੱਖੀਆਂ ਦਿਖਾਈਏ ਥੋੜ੍ਹਾ। ਇਹ ਮੱਖੀਆਂ, ਉਹ ਮੱਖੀਆਂ ਕਿ ਨਹੀਂ ਅੰਦਰ ਉਹ?
ਉਹ ਆਈਡੀ ਕਿਆ ਪਿੱਛੇ ਕਰੋ ਭਾਜੀ, ਆਈਡੀ ਪਿੱਛੇ ਕਰੋ।
ਅੱਛਾ ਅੱਛਾ, ਨਾ ਹੁਣ ਨਾ ਚੱਕੋ, ਖਰਾਬ ਹੋ ਜਾਣੇ ਇਦਾਂ, ਉਹਨੂੰ ਰਹਿਣ ਦਿਓ।
ਮੈਨੂੰ ਉੱਧਰ ਜਾਂਦੇ, ਮੈਨੂੰ ਉੱਧਰ ਜਾਂਦੇ ਹੋ, ਮੈਨੂੰ ਉੱਧਰ ਜਾਂਦੇ ਭਾਜੀ।
ਚਲੋ ਚਲੋ, ਆ ਜਾਓ।
ਤੁਸੀਂ ਇੱਧਰ ਆ ਜਾਓ।
ਅੱਛਾ ਅੱਛਾ।
ਇਹ ਬੰਦਾ ਤੁਹਾਡੇ ਗੁਰਵਿੰਦਰ ਸਿੰਘ ਚੀਮਾ ਆ, ਭੱਦਰ ਚੌਂਕ, ਬੇਗੋਵਾਲ, ਤਹਿਸੀਲ ਭੁਲੱਥ। ਇਹ ਤੁਸੀਂ ਉੱਥੇ ਦਿੰਦੇ ਆ, ਵਿਚਾਰੇ ਲੋਕਾਂ ਨੇ ਤਾਂ ਇਹ ਸਮਝਣਾ ਵੀ ਇਹ ਇਹ ਡੱਬਾ ਮਠਿਆਈ ਵਾਲਾ ਫਲਾਂ ਫਲਾਣਾ ਬੰਦਾ ਦੇ ਰਿਹਾ। ਅੱਛਾ, ਪੈਕ ਤੁਸੀਂ ਕਰ ਦੋ। ਅੱਛਾ, ਤੁਸੀਂ ਧਿਆਨ ਨਹੀਂ ਦਿੰਦੇ ਇਹਦੇ ਵੱਲ ਜਰਾ, ਆਉਂਦੇ ਵਿਜ਼ਿਟ ਨਹੀਂ ਕਰਦੇ ਕਦੇ? ਤੇ ਫਿਰ ਆਹ ਸਾਫ ਸਫਾਈ ਦਾ ਇਹ ਹਾਲ ਆ, ਦੇਖ ਕੇ ਜਾਂਦੇ ਆ ਤੁਸੀਂ?
ਕੱਲ ਸਰ
ਕੋਈ ਇੱਕ ਤੇ ਵੀ ਜਾਲੀ ਦਿੱਤੀ ਉਹ, ਕਿਸੇ ਇੱਕ ਕੰਟੇਨਰ ਤੇ ਵੀ ਜਾਲੀ ਦਿੱਤੀ, ਉਹ ਕਵਰਡ ਹੈਗਾ?
ਹੁਣ ਜਦੋਂ ਜਦੋਂ ਮਾਲ ਭਰਿਆ ਜਾਏਗਾ ਨਾ, ਉਸ ਤੋਂ ਬਾਅਦ ਜੋ ਰਹਿ ਜਾਏਗਾ ਉਹਨੂੰ ਕਵਰ
ਨਹੀਂ ਨਹੀਂ, ਕੱਪੜਾ ਨਹੀਂ ਦਿੰਦੇ ਹਨਾ। ਅਸੀਂ ਤਾਂ ਰਾਤ ਨੂੰ ਆਏ, ਰਾਤ ਇਦਾਂ ਹੀ ਪਿਆ ਰਿਹਾ।
ਨਹੀਂ ਸਰ, ਏਦਾਂ ਗਰਮ ਨਾ, ਗਰਮ ਤੇ ਥੋੜਾ ਨਹੀਂ।
ਜਾਲੀ ਕਿਉਂ ਨਹੀਂ ਦਿੰਦੇ? ਚੁੰਨੀਆਂ ਵਰਗੀ ਜਾਲੀ ਆਉਂਦੀ ਪਤਲੀ, ਇਹਦੇ ਉੱਪਰ ਉੱਪਰ ਦੇ ਦਿੰਦੇ, ਢੱਕ ਦਿੰਦੇ, ਨਾ ਮੱਖੀ ਆਉਣੀ ਸੀ। ਉਹ ਮੱਖੀਆਂ ਵਾਲਾ ਪੀਪਾ ਕਿੱਥੇ ਆ?
ਕਿੱਥੇ ਆ? ਇੱਕ ਇੱਧਰ ਦਿਖਾਓ ਤੁਸੀਂ, ਆਹ ਕੀ ਆ?
ਉਹ ਜੇ- ਉਹ ਪਿਆ ਇੱਕ।
ਇੱਕ ਮਿੰਟ ਆਇਓ ਜਰਾ।
ਇੱਧਰ ਇੱਧਰ।
ਆਹ ਇਹਨੂੰ ਤੁਹਾਡੇ ਮੱਖੀਆਂ ਕਹਿੰਦੇ ਆ ਕਿ ਨਹੀਂ? ਆਹ ਦੇਖੋ, ਆਹ ਆਹ ਕੀ ਆ? ਇੱਕ ਮਿੰਟ ਇੱਧਰ ਆਇਓ। ਇਹ ਇਹ ਇਹਨੂੰ ਮੱਖੀਆਂ ਕਹਿੰਦੇ ਆਹ ਆਹ ਆ ਆ ਆ ਆ ਆ ਆਹ ਦੇਖ ਲਓ, ਉਹ ਦੇਖੋ, ਆਹ ਦੇਖ ਲਓ, ਆਹ ਦੇਖ ਲਓ। ਉਹ ਮੱਖੀਆਂ ਨੇ ਤਾਂ ਮਰਨਾ ਹੀ ਆ, ਬਹਿਣਾ ਹੀ ਆ। ਆਹ ਆਹ ਹੈ ਕਿ ਨਹੀਂ ਮੱਖੀਆਂ? ਇਹ ਮੱਖੀਆਂ ਆ ਆ ਅੰਦਰ ਹੋਰ ਨਾਲ ਹੈਂ?
ਕੱਟ ਦਿਓ।
ਹੋਰ ਨਾਲ ਨਹੀਂ ਮੱਖੀ ਕਹਿੰਦੇ ਨਹੀਂ ਰੱਖਣਾ।
ਇਹ ਤਾਂ ਸੁੱਟਣ ਵਾਲਾ ਠੰਡਾ ਹੋ ਜਾਏਗਾ, ਗਰਮ ਕੀਤਾ ਨਾ, ਠੰਡਾ ਕਰਕੇ ਹੀ ਇਹ ਸੁੱਟਣਾ।
ਸੁੱਟਣਾ ਸੁੱਟਣਾ ਕਦੋਂ? ਆਹ ਤਾਂ ਕੁਛ ਨਹੀਂ ਕਰਦਾ।